ਅੱਜ ਦੀ ਜਿਹੜੀ ਮੀਟਿੰਗ ਆ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਸ਼੍ਰੀ ਹਿੰਦੂ ਤਖਤ ਵੱਲੋਂ ਜਿਹੜੀ ਹੈ ਮਹਾ shivratri ਸ਼ੋਭਾ ਯਾਤਰਾ ਹਰ ਸਾਲ ਜਿਹੜੀ ਕੱਢੀ ਜਾਂਦੀ ਸੀ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ, ਉਹੀ ਸ਼ੋਭਾ ਯਾਤਰਾ ਜਿਹੜੀ ਹੈ ਇਸ ਸਾਲ ਜਿਹੜੀ ਹੈ ਤਰਤਾਲੀ ਸਾਲ ਤਰਤਾਲੀਵੀਂ ਸ਼ੋਭਾ ਯਾਤਰਾ ਜਿਹੜੀ ਹੈ ਇਸ ਸਾਲ ਅਸੀਂ ਬੜੇ ਧੂਮਧਾਮ ਨਾਲ ਕੱਢਣ ਜਾ ਰਹੇ ਹਾਂ। ਇਸੀ ਉਪਲਕਸ਼ ਦੇ ਵਿੱਚ ਅੱਜ ਜਿਹੜੀ ਹੈ ਮੀਟਿੰਗ ਬੁਲਾਈ ਗਈ ਸੀ। ਮੀਟਿੰਗ ਵਿੱਚ ਸਾਰੇ ਹਿੰਦੂ ਸਮਾਜ ਸ਼ਾਮਿਲ ਹੋਇਆ, ਸਾਰੇ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੇ ਹਿੱਸਾ ਲਿਆ, ਤਾਂ ਸਾਰਿਆਂ ਨੇ ਮਿਲ ਬੈਠ ਕੇ ਫੈਸਲਾ ਕਰਿਆ ਜਿਹੜੀ ਮਹਾ shivratri ਸ਼ੋਭਾ ਯਾਤਰਾ ਹਰ ਸਾਲ ਦੀ ਤਰ੍ਹਾਂ shivratri ਵਾਲੇ ਦਿਨ ਹੀ ਅੱਠ ਮਾਰਚ ਨੂੰ ਬੜੀ ਧੂਮਧਾਮ ਦੇ ਨਾਲ ਕੱਢੀ ਜਾਏਗੀ। ਔਰ ਜਾਗੋ ਔਰ ਪ੍ਰਭਾਤ ਫੇਰੀਆਂ ਜਿਹੜੀ ਹਿੰਦੂ ਜਨ ਜਾਗ੍ਰਿਤੀ ਲਈ ਅਸੀਂ ਜਾਗੋ ਔਰ ਪ੍ਰਭਾਤ ਫੇਰੀਆਂ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਪਵਨ ਸ਼ਰਮਾ ਜੀ ਨੇ ਸ਼ੁਰੂ ਕੀਤੀਆਂ ਸੀ ਔਰ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਉਹ ਜਾਰੀ ਰੱਖੀਆਂ ਸੀ, ਉਹ ਉਸੇ ਤਰ੍ਹਾਂ ਜਾਰੀ ਰੱਖਦੇ ਹੋਏ ਕੱਲ੍ਹ ਸੋਮਵਾਰ ਤੋਂ, ਭੋਲੇਨਾਥ ਦਾ ਦਿਨ ਹੈ ਸੋਮਵਾਰ, ਸਵੇਰੇ ਪ੍ਰਭਾਤ ਫੇਰੀ ਜਿਹੜੀ ਹੈ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਨਿਵਾਸ ਸਥਾਨ ਤੋਂ ਪੰਜ ਵਜੇ ਸ਼ੁਰੂ ਹੋਏਗੀ ਔਰ ਜਾਗੋ ਜਿਹੜੀ ਹੈ ਰਾਤ ਨੂੰ ਅੱਠ ਤੋਂ ਲੈ ਕੇ ਦਸ ਵਜੇ ਤੱਕ ਆਰਿਆ ਸਮਾਜ ਚੌਂਕ ਤੋਂ ਜਿਹੜੀ ਹੈ ਬੜੀ ਧੂਮਧਾਮ ਦੇ ਨਾਲ ਬੈਂਡ ਬਾਜੇ ਦੇ ਨਾਲ ਸ਼ੁਰੂ ਕੀਤੀ ਜਾਏਗੀ। ਔਰ ਮਹਾ shivratri ਸ਼ੋਭਾ ਯਾਤਰਾ ਵਾਲੇ ਮੈਂ ਦੱਸ ਦੇਣਾ ਚਾਹੁੰਦਾ ਕਿ ਇਸ ਵਾਰ ਦੀ ਸ਼ੋਭਾ ਯਾਤਰਾ ਜਿਹੜੀ ਹੈ ਬਹੁਤ ਹੀ ਵਿਸ਼ਾਲ ਹੋਣ ਜਾ ਰਹੀ ਹੈ। ਸ਼ੋਭਾ ਯਾਤਰਾ ਦੇ ਵਿੱਚ ਜਿਹੜੇ ਹੈ ਤਿੰਨ ਸੌ ਦੇ ਕਰੀਬ ਟਰਾਲੀਆਂ ਜਿਹੜੀਆਂ ਹੈ ਸਾਡੇ ਕੋਲ ਬੁੱਕ ਹੋ ਚੁੱਕੀਆਂ ਨੇ ਜਿਹੜੀ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣਗੀਆਂ, ਜਿਹਦੇ ਵਿੱਚ ਦੋ ਸੌ ਦੇ ਕਰੀਬ ਭੋਲੇਨਾਥ ਦੀਆਂ ਔਰ ਹਿੰਦੂ ਸਮਾਜ ਦੇ ਸਨਾਤਨ ਸਮਾਜ ਦੀਆਂ ਝਾਂਕੀਆਂ ਜਿਹੜੀ ਹੈ ਉਹ ਸ਼ਾਮਿਲ ਹੋਣਗੀਆਂ। ਬਾਈ ਜਿਹੜੇ ਬੈਂਡ ਹੈਗੇ ਅਸੀਂ ਬੁੱਕ ਕਰ ਚੁੱਕੇ ਹਾਂ, ਜਿਹਦੇ ਵਿੱਚ ਮੇਰਠ ਤੋਂ, ਯੂਪੀ ਤੋਂ, ਚੰਡੀਗੜ੍ਹ ਤੋਂ, ਕੈਥਲ ਤੋਂ ਔਰ ਬਾਹਰ ਤੋਂ ਬਹੁਤ ਵੱਡੇ ਵੱਡੇ ਬੈਂਡ ਜਿਹੜੇ ਹੈ ਉਹ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਜਿਹੜੇ ਹੈ ਉਹ ਪਿਛਲੇ ਸਾਲ ਬੁੱਕ ਕਰਵਾ ਗਏ ਸੀ, ਲੇਕਿਨ ਉਹ ਬ੍ਰਹਮ ਲੀਨ ਹੋਣ ਦੇ ਕਾਰਨ ਜਿਹੜੇ ਹੈ ਉਹ ਬੈਂਡ ਪਟਿਆਲੇ 'ਚ ਨਹੀਂ ਵੱਜ ਸਕੇ ਸੀਗੇ। ਉਹਨਾਂ ਦਾ ਸੁਪਨਾ ਸੀਗਾ ਕਿ ਪਟਿਆਲੇ ਦੇ ਵਿੱਚ ਬਾਹਰਲੇ ਬੈਂਡ ਵੀ ਵੱਜਣ ਇਸ ਵਾਰ, ਤਾਂ ਉਹ ਸੁਪਨੇ ਨੂੰ ਅਸੀਂ ਉਹਨਾਂ ਦਾ ਸਾਕਾਰ ਕਰਦੇ ਹੋਏ ਉਹੀ ਬੈਂਡ ਜਿਹੜੇ ਹੈਗੇ ਜਿਹੜੇ ਉਹਨਾਂ ਦੇ ਬੁੱਕ ਕਰਾ ਗਏ ਸੀਗੇ, ਇਸ ਵਾਰ ਜਿਹੜਾ ਹੈ ਪ੍ਰਯਾਸ ਹੈ ਕਿ patiala ਸ਼ਹਿਰ ਦੇ ਵਿੱਚ ਉਹੀ ਬੈਂਡ ਜਿਹੜੇ ਹੈ ਵੱਜਣਗੇ। ਛੇ ਬੈਂਡ ਜਿਹੜੇ ਹੈ patiala ਸ਼ਹਿਰ ਤੋਂ ਵੱਡੇ ਵੱਡੇ ਜਿੰਨੇ ਵੀ ਬੈਂਡ ਹੈ ਸਾਰੇ ਬੁੱਕ ਹੈ ਸਾਡੇ ਕੋਲ। ਸੌ ਸੌ ਪੰਜਾਹ ਪੰਜਾਹ ਬੰਦਿਆਂ ਦੇ ਬੈਂਡ 'ਚ ਨੇ, ਛੋਟਾ ਬੈਂਡ ਕੋਈ ਨਹੀਂ ਹੋਊਗਾ, ਘੱਟੋ ਘੱਟ ਪੰਜਾਹ ਬੰਦੇ, ਵੱਧ ਤੋਂ ਵੱਧ ਸੌ ਬੰਦੇ ਦਾ ਬੈਂਡ ਜਿਹੜਾ ਹੈ ਅਸੀਂ ਬੁੱਕ ਕੀਤਾ। ਟੋਟਲ ਸਾਡੇ ਕੋਲ ਬਾਈ ਬੈਂਡ ਹੈਗੇ ਆ। ਇਸ ਤੋਂ ਇਲਾਵਾ ਪੇਂਡੂ ਬੈਂਡ ਹੈਗੇ ਆ, ਨੱਚਣ ਵਾਲੀ ਘੋੜੀਆਂ ਹੈਗੀਆਂ ਬਾਹਰ ਤੋਂ ਫਿਰੋਜ਼ਪੁਰ ਤੋਂ ਆ ਰਹੀਆਂ ਨੇ, ਸ਼ਾਮਲੀ ਤੋਂ ਵਿਸ਼ੇਸ਼ ਕਾਰੀਗਰ ਪਹੁੰਚ ਰਹੇ ਨੇ ਝਾਂਕੀਆਂ ਬਣਾਉਣ ਵਾਸਤੇ, ਔਰ ਅੰਬਾਲੇ ਤੋਂ ਝਾਂਕੀਆਂ ਬਣਾਉਣ ਵਾਲੇ ਬੁਲਾਏ, ਪਾਣੀਪਤ ਤੋਂ ਆ ਰਹੇ ਨੇ ਜਿਹੜੇ ਕਿ ਡੇਢ ਸੌ ਝਾਂਕੀ ਮੌਕੇ 'ਤੇ ਹੀ ਤਿਆਰ ਕਰਨਗੇ। ਬਾਕੀ ਹਾਥੀ, ਘੋੜੇ, ਊਂਠ ਜੋ ਵੀ ਸ਼ੋਭਾ ਯਾਤਰਾ ਦੀ ਸ਼ੋਭਾ ਹੁੰਦੀ ਹੈ ਉਹ ਸਾਰਾ ਕੁਝ ਇਸ ਸ਼ੋਭਾ ਦਾ ਯਾਤਰਾ ਵਿੱਚ ਦੇਖਣ ਨੂੰ ਮਿਲੇਗਾ। ਔਰ ਇਸ ਵਾਰ ਦੀ ਵਿਸ਼ੇਸ਼ ਗੱਲ ਇਹ ਹੈਗੀ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਸ਼੍ਰੀ ਅਮਰਨਾਥ ਤੋਂ ਜਿਹੜੇ ਮੁੱਖ ਪੁਜਾਰੀ ਨੇ ਅਮਰਨਾਥ ਗੁਫਾ ਦੇ ਵਿੱਚ ਜੰਮੂ ਕਸ਼ਮੀਰ ਦੇ ਅੰਦਰ, ਉਹ ਜਿਹੜੇ ਮੁੱਖ ਪੁਜਾਰੀ ਜਿਹੜੇ ਹੈ ਅਮਰਨਾਥ ਦੇ ਵਿੱਚ ਜਿਹੜੀ ਪੂਜਾ ਹੁੰਦੀ ਹੈ ਸ਼੍ਰੀ ਅਮਰਨਾਥ ਜੀ ਦੀ, ਉਹੀ ਪੂਜਾ patiala ਦੇ ਵਿੱਚ ਸਵਰਨ ਪਾਲਿਕੇ ਦੇ ਵਿੱਚ ਅਮਰਨਾਥ ਜੀ ਦੇ ਪੁਜਾਰੀ ਜਿਹੜੇ ਰਮੇਸ਼ ਦੁਬੇ ਜੀ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਪਟਿਆਲੇ ਪਹੁੰਚ ਕੇ ਕਰਵਾਉਣਗੇ ਔਰ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋ ਕੇ ਸਾਰੇ ਸ਼ਿਵ ਭਗਤਾਂ ਨੂੰ ਆਸ਼ੀਰਵਾਦ ਵੀ ਦੇਣਗੇ। ਔਰ ਵਿਸ਼ੇਸ਼ ਤੌਰ 'ਤੇ ਪਵਨ ਕੁਮਾਰ ਸ਼ਰਮਾ ਜੀ ਦਾ ਜਿਹੜਾ ਪਰਿਵਾਰ ਹੈ ਪਹਿਲੀ ਵਾਰ ਸ਼ੋਭਾ ਯਾਤਰਾ ਵਿੱਚ ਜਿਹੜਾ ਹੈ ਪੂਰਾ ਪਰਿਵਾਰ ਸ਼ਾਮਿਲ ਹੋਣ ਜਾ ਰਿਹਾ, ਪੂਜਾ ਦੇ ਵਿੱਚ ਵੀ ਸ਼ਾਮਿਲ ਹੋਊਗਾ। ਤੇ ਹੋਰ ਵੀ ਜਿਹੜੀ ਹੈ ਕਈ ਵੀ ਆਈ ਪੀ ਉੱਘੇ ਸਮਾਜ ਸੇਵਕ ਜਿਨ੍ਹਾਂ ਨੂੰ ਅਸੀਂ ਕਾਰਡ ਦਿੱਤੇ, ਸਾਰੇ ਹੀ ਤਕਰੀਬਨ ਸਾਰੀਆਂ ਸ- ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ ਨੂੰ ਅਸੀਂ ਨਿਮੰਤਰਣ ਦਿੱਤਾ ਹੈ। ਜਿਹੜਾ ਜਿਹੜਾ ਵੀ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਊਗਾ, ਸਾਰਿਆਂ ਦਾ ਅਸੀਂ ਸਵਾਗਤ ਕਰਾਂਗੇ।
ਤੇ ਪ੍ਰਧਾਨ ਜੀ, ਦੇਖਿਆ ਗਿਆ ਪਿਛਲੀ ਵਾਰੀ
ਸ਼ਹਿਰ ਵਾਸੀਆਂ ਨੂੰ ਸੰਦੇਸ਼ ਕੀ ਦੇਣਾ ਚਾਹੇਂਗੇ ਜੀ?
ਸ਼ਹਿਰ ਨਿਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਇਸ ਵਾਰ ਜਿਹੜੀ ਹੈ ਸ਼ੋਭਾ ਯਾਤਰਾ ਬਹੁਤ ਵੱਡੀ ਵਿਸ਼ਾਲ ਹੋਣ ਜਾ ਰਹੀ ਹੈ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਪਹਿਲਾਂ ਸਾਰਾ ਕੁਝ ਸੰਭਾਲ ਲੈਂਦੇ ਸੀ, ਲੇਕਿਨ ਇਸ ਵਾਰ ਜਿਹੜਾ ਹੈ ਸਾਰਾ ਕਾਰਜਭਾਰ ਜਿਹੜਾ ਹੈ ਹਿੰਦੂ ਸਮਾਜ ਨੂੰ ਮਿਲ ਕੇ ਉਠਾਉਣਾ ਪਏਗਾ। ਮੈਂ ਸਾਰੇ ਸ- ਹਿੰਦੂ ਸਮਾਜ ਨੂੰ, ਸਾਰੇ ਸਨਾਤਨ ਸਮਾਜ ਨੂੰ ਅਪੀਲ ਕਰਦਾ ਹਾਂ ਕਿ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਕਿ ਜੋ ਸ਼ਕਤੀ ਪ੍ਰਦਰਸ਼ਨ ਪਵਨ ਕੁਮਾਰ ਜੀ ਸ਼ਰਮਾ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਸ਼ਕਤੀ ਪ੍ਰਦਰਸ਼ਨ ਇਸ ਸ਼ੋਭਾ ਯਾਤਰਾ ਦੇ ਜ਼ਰੀਏ ਕਰਿਆ ਕਰਦੇ ਸੀ, ਉਹ ਸ਼ਕਤੀ ਪ੍ਰਦਰਸ਼ਨ ਹਿੰਦੂ ਦਾ ਹਿੰਦੂਆਂ ਦਾ ਇੱਕ ਮਹਾਨ ਇਕੱਠ ਜਿਹੜਾ ਹੁੰਦਾ ਸੀ ਇਸ ਸ਼ੋਭਾ ਯਾਤਰਾ ਤੇ, ਉਹ ਉਸੇ ਤਰ੍ਹਾਂ ਹੋਣ। ਸਾਰੇ ਅ, ਹਿੰਦੂ ਸਮਾਜ, ਸਨਾਤਨ ਸਮਾਜ ਆਪਣੇ ਘਰਾਂ ਦੇ ਭਗਵੇਂ ਝੰਡੇ ਲਾਉਣ, ਆਪਣੇ ਸ਼ੋਭਾ ਯਾਤਰਾ ਦੇ ਮਾਰਗ ਨੂੰ ਵਧੀਆ ਤਰੀਕੇ ਨਾਲ ਸਜਾਉਣ। ਭੰਡਾਰੇ ਦੋ ਸੌ ਚਾਲੀ ਭੰਡਾਰੇ ਦੀ ਸਾਡੇ ਕੋਲ ਲਿਸਟ ਆ ਚੁੱਕੀ ਹੈ ਜਿਹੜੇ ਸ਼ੋਭਾ ਯਾਤਰਾ ਦੇ ਰਸਤੇ ਵਿੱਚ ਲੱਗਣਗੇ।